ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੋਰੀਡੋਰ ਕਰਤਾਰਪੁਰ ਸਾਹਿਬ ਪੰਜਾਬ। ਇਹ ਹੈ ਜੀ ਉਹ ਕੋਰੀਡੋਰ। ਜੇ ਤੁਸੀਂ ਪਾਕਿਸਤਾਨ ਜਾਣਾਗਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ, ਤਾਂ ਇਹਦਾ ਪ੍ਰੋਸੈਸ ਜਿਹੜਾ ਬਹੁਤ ਈਜੀ ਆ, ਤੇ ਤੁਹਾਨੂੰ ਮੈਂ ਦੱਸੂਗਾ ਸਾਰਾ ਵੀਡੀਓ ਦੇ ਵਿੱਚ। ਇਹ ਸਾਰੇ ਐਂਟਰੀ ਆ ਗਈ। ਇਹ ਗੁਰਦੁਆਰਾ ਜਿੱਥੋਂ ਤੁਸੀਂ ਜਿੱਥੋਂ ਆਪਾਂ ਮਤਲਬ ਕਿ ਇੱਧਰੋਂ ਜਿਨ੍ਹਾਂ ਨੇ ਨਹੀਂ ਜਾਣਾ ਉਸ ਸਾਈਡ, ਤਾਂ ਉਹ ਇੱਥੋਂ ਦਰਸ਼ਨ ਕਰ ਸਕਦੇ ਨੇ ਕਰਤਾਰਪੁਰ ਸਾਹਿਬ ਦੇ। ਮੈਂ ਤੁਹਾਨੂੰ ਸਾਰਾ ਅੰਦਰੋਂ ਦਿਖਾਊਂਗਾ, ਦਰਸ਼ਨ ਕਰਵਾਉਂ ਤੁਹਾਨੂੰ ਕਰਤਾਰਪੁਰ ਸਾਹਿਬ ਦੇ ਜਿੱਥੇ ਤੱਕ ਨਿਗਾਹ ਗਈ। ਇਹ ਆ ਗਿਆ ਜੀ ਉਸਦਾ ਐਂਟਰੀ ਗੇਟ। ਇੱਥੇ ਤੁਹਾਨੂੰ ਇੱਕ ਛੋਟੀ ਜਿਹੀ ਅਪਡੇਟ ਮੈਂ ਹੋਰ ਦੇ ਦੇਵਾਂ। ਜਿਨ੍ਹਾਂ ਨੇ ਕੋਰੀਡੋਰ ਸਿਰਫ ਦੇਖਣਾ ਹੈ, ਦੇਖਣਾ ਹੀ ਹੈ, ਉਹਨਾਂ ਦੀ ਐਂਟਰੀ ਦਾ ਸਮਾਂ ਸਾਢੇ ਗਿਆਰਾਂ ਤੋਂ ਤਿੰਨ ਵਜੇ ਤੋਂ ਪਹਿਲਾਂ, ਸਾਢੇ ਗਿਆਰਾਂ ਵਜੇ ਤੋਂ ਬਾਅਦ ਦਾ ਹੈ। ਉਸ ਤੋਂ ਇਲਾਵਾ ਤੁਹਾਨੂੰ ਕੋਰੀਡੋਰ ਵਿੱਚ ਐਂਟਰੀ ਨਹੀਂ ਮਿਲੇਗੀ। ਉਹਦੇ ਵਿੱਚ ਇੱਕ ਦਾਇਰਾ ਤੈਅ ਕੀਤਾ ਗਿਆ ਜਿੱਥੇ ਤੁਹਾਨੂੰ ਘੁਮਾਇਆ ਜਾਵੇਗਾ। ਇਸ ਤੋਂ ਇਲਾਵਾ ਤੁਹਾਨੂੰ ਕੋਰੀਡੋਰ ਅੰਦਰ ਹੋਰ ਥਾਵਾਂ 'ਤੇ ਨਹੀਂ ਜਾਣ ਦਿੱਤਾ ਜਾਵੇਗਾ। ਇਹ ਹੈਗਾ ਜੀ ਐਂਟਰੀ ਪੁਆਇੰਟ ਕਰਤਾਰਪੁਰ ਸਾਹਿਬ ਕੋਰੀਡੋਰ ਦਾ। ਤੇ ਜਦੋਂ ਤੁਸੀਂ ਗੇਟ 'ਤੇ ਆਉਂਗੇ ਨਾ, ਇੱਕ ਆਹ ਪੰਜਾਹ ਰੁਪਏ ਦਾ ਟੋਕਨ ਲੈਣਾ ਪੈਂਦਾ ਆਪਦੀ I D card ਰੱਖ ਕੇ, ਜਾਂ ਆਧਾਰ ਕਾਰਡ ਜਾਂ ਪੈਨ ਕਾਰਡ ਜਾਂ ਤੁਹਾਡਾ ਡਰਾਈਵਿੰਗ ਲਾਇਸੈਂਸ ਰੱਖ ਕੇ। ਅੰਦਰ ਥੋੜ੍ਹਾ ਉਹ ਸਾਹਮਣੇ ਕੋਰੀਡੋਰ ਦੇ ਅੰਦਰ ਚੈੱਕ ਹੋਊਗਾ ਅਤੇ ਉੱਥੋਂ ਤੁਹਾਨੂੰ ਅੰਦਰ ਅੰਦਰ ਹੀ ਘੁਮਾਇਆ ਜਾਊਗਾ, ਗੇਟ ਤੱਕ ਨਹੀਂ ਜਾਣ ਦਿੱਤਾ ਜਾਊਗਾ। ਇਹ ਸਾਰੀ ਪਾਰਕਿੰਗ ਹੈ ਕਰਤਾਰਪੁਰ ਸਾਹਿਬ ਦੀ। ਆਪਣਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਨੇ ਕੋਰੀਡੋਰ 'ਚ, ਇਹ ਉਹਨਾਂ ਵਾਸਤੇ ਪਾਰਕਿੰਗ ਹੈ। ਬਾਈਕ ਵੀਹ ਰੁਪਏ ਹੈ ਅਤੇ ਜਿਹੜੇ ਗੱਡੀ ਆ ਇਹ ਸੌ ਹੋਊ ਜਾਂ ਡੇਢ ਸੌ, ਆਈਡੀਆ ਨਹੀਂ। ਇੱਥੋਂ ਤੁਸੀਂ ਸਿੱਧੀ ਐਂਟਰੀ ਕਰ ਸਕਦੇ ਹੋ। ਇਹ ਬਹੁਤ ਦੂਰ ਪੈਂਦਾ, ਲੰਬਾ ਰੂਟ ਹੈ, ਬਹੁਤ ਲੰਬਾ ਲੱਗਦਾ ਦੇਖਣ, ਬਹੁਤ ਖੁੱਲ੍ਹਾ ਡੁੱਲਾ ਯਾਰ, ਬਹੁਤ ਸ਼ਾਂਤੀ ਹੈ ਇੱਥੇ। ਜਿਸ ਹਿਸਾਬ ਨਾਲ ਗੱਡੀਆਂ ਖੜੀਆਂ ਨੇ, ਸਭ ਸ਼ਾਂਤੀ ਹੈ। ਤੈਨੂੰ ਅੰਦਰ ਕੋਰੀਡੋਰ ਸਿਸਟਮ ਦਿਖਾਉਣ, ਅੰਦਰ ਕੀ ਪ੍ਰੋਗਰਾਮ ਸਿਸਟਮ ਹੈ। ਸਭ ਤੋਂ ਪਹਿਲਾਂ ਤਾਂ ਇਹ ਉਹਦੀ ਬਿਲਡਿੰਗ ਹੈ ਸਾਰੀ, ਕੋਰੀਡੋਰ ਕਰਤਾਰਪੁਰ ਸਾਹਿਬ। ਚੈੱਕ ਕਰੋ ਸਰ, ਕਿੱਡੇ ਕਿੱਡੇ ਫੰਗ ਲਾਏ ਨੇ। ਇਹ ਚੈੱਕ ਕਰੋ, ਮੂਰਤੀਆਂ ਬਣੀਆਂ ਹੋਈਆਂ ਨੇ। ਇਹ ਭੋਜਨ ਛਕਾ ਰਹੇ ਨੇ, ਭੋਜਨ ਛਕਾਉਂਦੇ ਤੇ ਮੂਰਤੀਆਂ ਬਣੀਆਂ ਹੋਈਆਂ ਨੇ ਸਾਰੀਆਂ। ਤੇ ਉਹ ਸਾਹਮਣੇ ਆਪਣੇ ਅੰਨਦਾਤਾ ਕਿਸਾਨ ਮੂਰਤੀਆਂ ਬਣੀਆਂ ਹੋਈਆਂ ਨੇ ਜਿਹੜੇ ਕਿ ਦੇਸ਼ ਦੇ।
ਇਹ ਸਾਰੀ ਬਿਲਡਿੰਗ ਬਣੀ ਹੋਈ ਹੈ। ਉਹ ਸਾਹਮਣੇ ਇੱਕ ਓਂਕਾਰ ਦਾ ਨਿਸ਼ਾਨ, ਇੱਕ ਓਂਕਾਰ ਦਾ ਨਿਸ਼ਾਨ ਲਾਇਆ ਗਿਆ, ਤਸਵੀਰ ਲਗਾਈ ਗਈ ਹੈ। ਇਹ ਕਿੰਨਾ ਸੋਹਣਾ ਲੱਗਦਾ। ਇਹ ਉਸਦੀ ਕਰਤਾਰਪੁਰ ਸਾਹਿਬ ਦੀ ਤਸਵੀਰ ਲਾਈ ਗਈ ਹੈ। ਕੋਰੀਡੋਰ, ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ਡੇਰਾ ਬਾਬਾ ਨਾਨਕ। ਬਹੁਤ ਸ਼ਾਂਤੀ ਬਹੁਤ ਹੈ, ਸਫਾਈ ਬਹੁਤ ਜ਼ਿਆਦਾ ਹੈ।
ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਜਾਣ ਵਾਲੀ ਸੰਗਤ ਇੱਥੋਂ ਸੁੰਦਰ ਰੁਮਾਲਾ ਸਾਹਿਬ ਅਤੇ ਉੱਥੇ ਵਾਸਤੇ ਲੰਗਰ ਵਾਸਤੇ ਰਸਦਾਂ ਖਰੀਦ ਸਕਦੇ ਹਨ। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ जाने वाली संगत यहाँ से वहाँ के लिए लंगर के लिए सामग्री खरीद सकते हैं। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਜਾਣ ਵਾਲੀ ਸੰਗਤ ਇੱਥੋਂ।
ਜਿਹੜੀਆਂ ਵੀ ਸੰਗਤਾਂ ਇੱਥੋਂ ਕਰਤਾਰਪੁਰ ਸਾਹਿਬ ਜਾਂਦੇ ਨੇ, ਉਹ ਪ੍ਰਸ਼ਾਦ ਲਈ, ਕੜਾਹ ਪ੍ਰਸ਼ਾਦ ਲਈ ਸਮੱਗਰੀ ਖਰੀਦ ਸਕਦੀਆਂ ਨੇ। ਤੇ ਜਿਵੇਂ ਕਿ ਆਹ ਫੋਟੋ ਬੈਨਰ ਵਿੱਚ ਲਿਖਿਆ ਹੈ ਕਰਤਾਰਪੁਰ ਸਾਹਿਬ ਜਾਣ ਲਈ, ਔਰ ਰੁਮਾਲਾ ਆਦਿ ਖਰੀਦ ਸਕਦੀਆਂ ਨੇ। ਇਹ ਉਸ ਦੀ ਐਂਟਰੀ ਆ ਗਈ। ਸ਼ਾਨ ਇੱਕ ਓਂਕਾਰ। ਬਹੁਤ ਵੱਡੀ ਬਿਲਡਿੰਗ ਬਣਾਈ ਹੈ ਭਰਾ, ਬਹੁਤ ਬਹੁਤ ਜ਼ਿਆਦਾ ਵੱਡੀ ਬਿਲਡਿੰਗ ਆ ਸਾਰੀ। ਇਹ ਕੁਛ ਇਤਿਹਾਸਕ ਚੀਜ਼ਾਂ ਲਿਖੀਆਂ ਹੋਈਆਂ ਇਹਨਾਂ ਤੇ, ਆਪਾਂ ਦੇਖਦੇ ਹਾਂ ਕੀ ਕੀ ਲਿਖਿਆ ਹੋਇਆ। ਇਹ ਗੁਰਬਾਣੀ ਦੇ ਕੁਝ ਪੌੜੀਆਂ ਲਿਖੀਆਂ ਹੋਈਆਂ ਨੇ, ਗੁਰਬਾਣੀ ਦੇ ਕੁਝ ਤੁਕ ਲਿਖੇ ਹੋਏ ਨੇ। ਐਂਟਰੀ ਇੱਧਰ ਦੀ, ਆਪਾਂ ਗਲਤ ਆ ਗਏ ਸੀ। ਜਿਨ੍ਹਾਂ ਨੇ ਇਕੱਲਾ ਕੋਰੀਡੋਰ ਦੇਖਣ ਹੀ ਆਉਣਾ, ਉਹਨਾਂ ਲਈ ਐਂਟਰੀ ਗੇਟ ਨੰਬਰ ਇੱਕ ਤੋਂ ਹੈ। ਆਪਾਂ ਵੀ ਗਲਤ ਹੋ ਗਏ ਸੀ। ਗੇਟ ਨੰਬਰ ਇੱਕ ਤੋਂ ਐਂਟਰੀ ਆ, ਸਿਰਫ ਤੁਹਾਨੂੰ ਕੋਰੀਡੋਰ ਦਾ ਅੰਦਰਲਾ ਹਿੱਸਾ ਦਿਖਾਇਆ ਜਾਊਗਾ, ਗੇਟ ਤੱਕ ਸ਼ਾਇਦ ਨਾ ਜਾਣ ਦਿੱਤਾ ਜਾਵੇ। ਬਾਕੀ ਆਪਾਂ ਦੇਖਦੇ ਹਾਂ ਕਿ ਕੀ ਪ੍ਰੋਸੀਜਰ ਹੈ।
ਗੇਟ ਨੰਬਰ ਇੱਕ। ਇਹ ਬਈ ਅੰਦਰੋਂ ਕੁਛ ਇਸ ਤਰ੍ਹਾਂ ਦਾ ਹੈ, ਜਿਹਦੇ ਵਿੱਚ ਇਤਿਹਾਸਿਕ ਫੋਟੋਆਂ ਲਾਈਆਂ ਗਈਆਂ ਨੇ ਤੇ ਸਾਨੂੰ ਕਰਤਾਰਪੁਰ ਸਾਹਿਬ ਦੇ ਲਾਈਵ ਦਰਸ਼ਨ ਦੇਖਣ ਨੂੰ ਮਿਲਣਗੇ। ਉੱਧਰ ਕਿਵੇਂ ਇਨਕੁਆਇਰੀ ਹੁੰਦੀ ਹੈ, ਕਿਵੇਂ ਚੈਕਿੰਗ ਹੁੰਦੀ ਹੈ, ਉਹ ਸਾਰਾ ਦਿਖਾਇਆ ਜਾਊਗਾ। ਇੱਦਾਂ ਦਾ ਕੁਛ ਅੰਦਰੋਂ। ਉੱਧਰ ਦੀ ਸਾਈਡ ਸਾਰੇ ਰਿਸੈਪਸ਼ਨ ਵਗੈਰਾ ਰਹਿ ਗਏ, ਜਿਹੜੇ ਕੋਰੀਡੋਰ ਕ੍ਰੋਸ ਕਰਕੇ ਪਾਕਿਸਤਾਨ ਕਰਤਾਰਪੁਰ ਸਾਹਿਬ ਦੇ ਦਰਸ਼ਨ ਲਈ ਜਾਂਦੇ ਨੇ। ਹੂੰ।
ਪਹਿਲਾਂ ਸਾਰੀ ਸੰਗਤ ਨੂੰ ਪਾਕਿਸਤਾਨ ਆਉਣ ਤੇ ਦਰਬਾਰ ਸਾਹਿਬ ਕਰਤਾਰਪੁਰ ਆਉਣ ਤੇ welcome ਕਰਨਾ
ਇਹ ਤੁਹਾਨੂੰ ਮੈਂ ਦਿਖਾਉਣਾ ਉੱਧਰ ਕਿਵੇਂ ਐਂਟਰੀ ਹੁੰਦੀ ਹੈ, ਕੀ ਪ੍ਰੋਸੈਸ ਹੈ।
ਗੁਰਦੁਆਰਾ ਸਾਹਿਬ ਲੰਗਰ ਜਾਂ ਚੈਕਿੰਗ ਵਗੈਰਾ ਕਿਸੇ ਕਿਸਮ ਦੀ ਕੋਈ ਨਹੀਂ ਹੋਣੀ। ਆਪਣੇ ਡਾਕੂਮੈਂਟਸ ਔਰ ਪਾਸਪੋਰਟ ਜਿਹੜੇ ਨੇ ਤੁਸੀਂ ਆਪਣੇ ਕੋਲ ਸਾਂਭ ਕੇ ਰੱਖਣੇ ਨੇ, ਅੰਦਰ ਇਹਨਾਂ ਦਾ ਕੋਈ ਕੰਮ ਨਹੀਂ ਹੈ। ਤੇ ਇਹ ਜਿਹੜੇ ਤੁਹਾਨੂੰ ਕਾਰਡ ਦਿੱਤੇ ਹੋਏ ਨੇ, ਇਹ ਕਾਰਡ ਤੁਸੀਂ ਐਸੇ ਤਰ੍ਹਾਂ ਆਪਣੇ ਗਲੇ 'ਚ ਇਹਨਾਂ ਨੂੰ ਹੈਂਗ ਰੱਖਣਾ, ਇਹਨਾਂ ਨੂੰ ਪਾਕਟ ਵਿੱਚ ਜਾਂ ਪਰਸ 'ਚ ਨਹੀਂ ਪਾਉਣਾ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੰਟਰੋਡਕਸ਼ਨ ਕਰਵਾ ਦਿੰਦਾ, ਉਹ ਜ਼ਰਾ ਗੌਰ ਨਾਲ ਸਾਰੀ ਯਾਤਰਾ ਜਿਹੜੀ ਉਹ ਈਜ਼ੀ ਰਹੇਗੀ। ਸਭ ਤੋਂ ਪਹਿਲਾਂ ਤੁਹਾਡੇ ਬਿਲਕੁਲ ਬੈਕ ਸਾਈਡ ਤੇ ਜਿਹੜਾ ਕਮਰਾ ਹੈ, ਇਹ ਜੋੜੇ ਘਰ ਦਾ, ਇੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਵਾ ਲੈਣੇ ਨੇ। ਤੇ ਜੋੜੇ ਘਰ ਤੋਂ ਜਿਹੜਾ ਅੱਗੇ ਨਾਲ ਵਾਲਾ ਕਮਰਾ, ਉਹ ਹੈ ਲਾਕਰਸ ਰੂਮ। ਅਗਰ ਕੋਈ ਆਪਣਾ ਐਕਸਟਰਾ ਸਮਾਨ, ਬੈਗ ਵਗੈਰਾ ਰੱਖਣਾ ਚਾਹੋ ਤੇ ਤੁਸੀਂ ਲਾਕਰ ਰੂਮ ਦੇ ਵਿੱਚ ਰੱਖ ਸਕਦੇ ਹੋ। ਤੇ ਅਗਰ ਤੁਹਾਡੇ ਚੋਂ ਕੋਈ ਲੰਗਰ ਜਾਂ ਰਸਦ ਲੈ ਕੇ ਆਇਆ ਹੋਇਆ ਤੇ ਡਿਉਢੀ ਦੇ ਬਿਲਕੁਲ ਸਾਹਮਣੇ ਐਂਡ ਤੇ ਉਹ ਕਾਊਂਟਰ ਲੱਗਿਆ ਹੋਇਆ ਲੰਗਰ ਵਾਲਾ, ਉਹ ਤੁਸੀਂ ਸਾਹਮਣੇ ਕਾਊਂਟਰ ਤੇ ਜਮ੍ਹਾਂ ਕਰਵਾ ਦੇਣਾ, ਉਹ ਲੰਗਰ ਹਾਲ ਪਹੁੰਚਾ ਦੇਣਗੇ। ਤੇ ਉਹ ਜਿਹੜਾ ਸਾਹਮਣੇ ਕਾਊਂਟਰ ਲੱਗਿਆ ਹੋਇਆ ਲੰਗਰ ਵਾਲਾ, ਉਹਦੇ ਬਿਲਕੁਲ ਕੋਲੋਂ ਦੀ ਨਾ ਇਸ ਤਰਫ ਨੂੰ ਖੱਬੀ ਸਾਈਡ ਨੂੰ ਬਰਾਂਡਾ ਬਣਿਆ ਹੋਇਆ ਬਿਲਡਿੰਗ ਦੇ ਐਂਡ ਤੱਕ, ਤੇ ਐਸੇ ਬਰਾਂਡੇ 'ਚੋਂ ਤੁਸੀਂ ਐਂਟਰ ਹੋਣਾ। ਇਹ ਜਿਹੜਾ ਬਰਾਂਡਾ, ਇਸ ਬਰਾਂਡੇ ਦੇ ਬਿਲਕੁਲ ਸੈਂਟਰ ਵਿੱਚ ਜਾ ਕੇ ਸਰੋਵਰ ਸਾਹਿਬ ਦਾ ਪ੍ਰਬੰਧ ਕੀਤਾ ਹੋਇਆ, ਉੱਥੇ ਤੁਸੀਂ ਇਸ਼ਨਾਨ ਕਰ ਸਕਦੇ ਹੋ। ਤੇ ਜਿਹੜੇ ਮੇਨ ਗੁਰਦੁਆਰਾ ਸਾਹਿਬ ਨੇ, ਜਿੱਥੇ ਬਾਬਾ ਜੀ ਦੀ ਸਮਾਧੀ ਹੈ, ਉਹ ਬਿਲਡਿੰਗ ਦੇ ਬਿਲਕੁਲ ਸੈਂਟਰ ਵਿੱਚ ਨੇ। ਤੇ ਅੰਦਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਹੀ ਬਾਬਾ ਜੀ ਦਾ ਖੂਹ ਸਾਹਿਬ ਇਤਿਹਾਸਿਕ ਉਸ ਤਰ੍ਹਾਂ ਹੀ ਮੌਜੂਦ ਹੈ। ਖੂਹ ਸਾਹਿਬ ਦਾ ਜਲ ਤੁਸੀਂ ਉੱਥੇ ਖੂਹ ਸਾਹਿਬ ਤੇ ਵੀ ਪੀ ਸਕਦੇ ਹੋ। ਤੇ ਇਹ ਡਿਉਢੀ ਦੇ ਅੰਦਰ ਜਿਹੜੇ ਵਾਟਰ ਕੂਲਰ ਪਏ ਹੋਏ ਨੇ ਦੋਨਾਂ ਪਾਸੇ, ਇਹਨਾਂ ਵਿੱਚ ਵੀ ਬਾਬਾ ਜੀ ਦੇ ਖੂਹ ਸਾਹਿਬ ਦਾ ਅੰਮ੍ਰਿਤ ਜਲ ਹੈ, ਤੁਹਾਡੇ ਪੀਣ ਵਾਸਤੇ ਰੱਖਿਆ ਹੋਇਆ ਹੈ, ਤੁਸੀਂ ਨਾਲ ਵੀ ਲੈ ਕੇ ਜਾ ਸਕਦੇ ਹੋ। ਮੱਥਾ ਟੇਕਣ ਤੋਂ ਬਾਅਦ ਅਗਰ ਤੁਸੀਂ ਜਾਣਾ ਫਿਰ ਲੰਗਰ ਹਾਲ, ਤੇ ਅੰਦਰ ਜਾ ਕੇ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਇਸ ਤਰਫ ਸਾਹਮਣੇ ਦੇਖੋਗੇ ਤੇ ਉੱਥੇ ਤੁਹਾਨੂੰ ਨਾ ਇੱਕ ਬਿਲਡਿੰਗ ਨਜ਼ਰ ਆਵੇਗੀ। ਉਸ ਬਿਲਡਿੰਗ ਦੇ ਮੱਥੇ ਦੇ ਉੱਤੇ ਮੋਟਾ ਜਿਹਾ ਲਿਖਿਆ ਹੋਵੇਗਾ, ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਉਹ ਜਿਹੜੀ ਇਸ ਪਾਸੇ ਕਰਤਾਰਪੁਰ ਵਾਲੀ ਬਿਲਡਿੰਗ ਹੈ, ਉਹਦੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ ਹੈ, ਉੱਥੇ ਤੁਸੀਂ ਖਾਣਾ ਖਾਣਾ ਹੈ। ਖਾਣਾ ਖਾਣ ਤੋਂ ਬਾਅਦ ਅਗਰ ਤੁਹਾਡੇ ਚੋਂ ਕੋਈ ਮਾਰਕੀਟ ਜਾਣਾ ਚਾਹੁੰਦਾ ਕੋਈ ਪਰਚੇਜ਼ਿੰਗ ਵਾਸਤੇ, ਤੇ ਫਿਰ ਜਦੋਂ ਤੁਸੀਂ ਲੰਗਰ ਹਾਲ ਤੋਂ ਬਾਹਰ ਨਿਕਲਣਾ, ਲੰਗਰ ਹਾਲ ਦੇ ਬਿਲਕੁਲ ਨਾਲ ਹੀ ਉਹਦੇ ਬੈਕ ਸਾਈਡ ਤੇ ਮਾਰਕੀਟ ਹੈ, ਤੁਸੀਂ ਉੱਥੋਂ ਦੀ ਹੀ ਮਾਰਕੀਟ ਜਾ ਸਕਦੇ ਹੋ। ਲੰਗਰ ਹਾਲ ਦੇ ਬਾਹਰ ਐਕਸਟਰਾ ਚੱਪਲਾਂ ਪਈਆਂ ਹੁੰਦੀਆਂ ਨੇ, ਤੁਸੀਂ ਉਹ ਚੱਪਲਾਂ ਯੂਜ਼ ਕਰਕੇ ਤੇ ਮਾਰਕੀਟ ਜਾ ਸਕਦੇ ਹੋ।
ਬਾਕੀ ਬਿਲਡਿੰਗ ਦੇ ਅੰਦਰ ਹਰ ਜਗ੍ਹਾ ਸਾਈਨ ਬੋਰਡ ਲੱਗੇ ਹੋਏ ਨੇ, ਜਿਸ ਤਰ੍ਹਾਂ ਕਿ ਸਾਹਮਣੇ ਉੱਪਰ ਬਲੂ ਕਲਰ ਦਾ ਸਾਈਨ ਬੋਰਡ ਲੱਗਿਆ ਹੋਇਆ ਹੈ। ਇਹ ਦੱਸਦਾ ਪਿਆ ਕਿ ਇਸ ਤਰਫ ਜੋੜਾ ਘਰ ਔਰ ਲਾਕਰਸ ਰੂਮ ਹੈ। ਸੇਮ ਐਸੇ ਤਰ੍ਹਾਂ ਦੇ ਸਾਈਨ ਬੋਰਡ ਬਿਲਡਿੰਗ ਦੇ ਹਰ ਮੇਨ ਪੁਆਇੰਟ ਦੇ ਉੱਤੇ ਇੰਡੀਕੇਟ ਕਰ ਰਹੇ ਨੇ ਕਿ ਕਿਹੜੀ ਚੀਜ਼ ਕਿਸ ਤਰਫ ਹੈ। ਫਿਰ ਵੀ ਅਗਰ ਕੋਈ ਗੱਲ ਪੁੱਛਣੀ ਹੋਵੇ ਤੇ ਪੰਜਾਬ ਟੂਰਿਸਟ ਪੁਲਿਸ ਤੁਹਾਡੀ ਸੇਵਾ ਵਾਸਤੇ ਇੱਥੇ ਮੌਜੂਦ ਹੈ। ਬਰੀਫਿੰਗ ਤੋਂ ਬਾਅਦ ਤੁਸੀਂ ਕੋਈ ਵੀ ਗੱਲ ਜਿਹੜੀ ਉਹ ਪੁੱਛ ਸਕਦੇ ਹੋ। ਆਖਰੀ ਗੱਲ, ਤੁਹਾਡਾ ਇੱਥੇ ਜਿਹੜਾ ਸਟੇ ਦਾ ਟਾਈਮ ਹੈ ਉਹ ਚਾਰ ਵਜੇ ਤੱਕ ਦਾ ਹੈ। ਆਖਰੀ ਬੱਸ ਜਿਹੜੀ ਆ ਚਾਰ ਵਜੇ ਇੱਥੋਂ ਹੀ ਨਿਕਲਣੀ ਜਿੱਥੋਂ ਤੁਸੀਂ ਹੁਣ ਉਤਰੇ ਹੋ, ਤੇ ਅਗਰ ਉਸ ਤੋਂ ਪਹਿਲਾਂ ਤੁਹਾਡੇ ਚੋਂ ਕੋਈ ਜਲਦੀ ਜਾਣਾ ਚਾਹੁੰਦਾ ਹੈ ਤੇ ਤੁਸੀਂ ਪਹਿਲਾਂ ਕਿਸੇ ਵੀ ਟਾਈਮ ਜਾ ਸਕਦੇ ਹੋ। ਗੱਡੀਆਂ ਇੱਥੋਂ ਜਿਹੜੀਆਂ ਉਹ ਜਾਂਦੀਆਂ ਰਹਿੰਦੀਆਂ ਨੇ। ਅਸੀਂ ਆਸ ਕਰਾਂਗੇ ਤੁਹਾਡਾ ਅੱਜ ਦਾ ਦਿਨ ਬੜਾ ਯਾਦਗਾਰ ਤੇ ਅਨਮੁੱਲਾ ਗੁਜ਼ਰੇ ਜੀ। ਪਾਕਿਸਤਾਨ ਆਉਣ ਦਾ ਬਹੁਤ ਸ਼ੁਕਰੀਆ ਜੀ।
ਇਸ ਵੀਡੀਓ ਵਿੱਚ ਇਹ ਚੀਜ਼ ਦੱਸੀ ਗਈ ਆ ਵੀ ਉਸ ਜਦੋਂ ਤੁਸੀਂ ਕਰਤਾਰਪੁਰ ਸਾਹਿਬ ਐਂਟਰ ਹੁੰਦੇ ਹੋ ਤਾਂ ਉੱਥੇ ਜਾ ਕੇ ਤੁਹਾਡੇ ਕਿਸ ਸਾਈਡ ਜੋੜਾ ਘਰ ਹੈ, ਕਿਸ ਸਾਈਡ ਤੁਹਾਨੂੰ ਲੰਗਰ ਹਾਲ ਤੇ ਕਿਸ ਸਾਈਡ ਦਰਬਾਰ ਸਾਹਿਬ ਆ, ਉਹ ਸਾਰਾ ਤੁਹਾਨੂੰ ਇਸ ਵੀਡੀਓ ਵਿੱਚ ਦੱਸਿਆ ਗਿਆ। ਉੱਧਰੋਂ ਲਾਈਵ ਚੱਲ ਰਿਹਾ ਹੈ। ਬਾਹਰ ਆ ਗਏ, ਇਹ ਗੇਟ ਤੱਕ ਨਹੀਂ ਜਾਣ ਦਿੰਦੇ, ਬਸ ਇੱਥੇ ਤੱਕ ਹੀ ਆ ਜਿੱਥੇ ਤੱਕ ਤੁਹਾਨੂੰ ਉਹਦਾ ਐਲ ਸੀ ਡੀ ਲੱਗੇ ਜਿਹਦੇ ਵਿੱਚ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਇਆ ਜਾਂਦਾ। ਅੱਗੇ ਤਾਂ ਸਿਰਫ ਐਂਟਰੀ ਵਾਲੇ ਜਾ ਸਕਦੇ ਜਿਨ੍ਹਾਂ ਦਾ ਵੀਜ਼ਾ ਲੱਗਿਆ ਕਰਤਾਰਪੁਰ ਸਾਹਿਬ ਤੱਕ ਜਾਣ ਦਾ। ਤੇ ਚਲੋ ਇਹ ਵਲੋਗ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ। ਜੇ ਵਲੋਗ ਵਧੀਆ ਲੱਗਿਆ ਤਾਂ ਚੈਨਲ ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰਿਓ।